ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਆਪਾਂ ਕਣਕ ਨੂੰ ਪਹਿਲੇ ਪਾਣੀ ਤੱਕ ਜਿਹੜੇ ਖੁਰਾਕੀ ਤੱਤ ਜ਼ਰੂਰੀ ਹੈ, ਖਾਸ ਤੌਰ 'ਤੇ ਜਿਵੇਂ ਹੁਣ ਨਵੀਆਂ ਕਿਸਮਾਂ ਨੇ, ਵੱਧ ਝਾੜ ਵਾਲੀਆਂ ਕਿਸਮਾਂ ਨੇ, ਪਰ ਮੌਜੂਦ ਜਿਹੜੇ ਹੁਣ ਮੌਜੂਦਾ ਮੌਸਮੀ ਹਾਲਾਤ ਨੇ ਕਿ ਜਿਵੇਂ ਸ਼ੁਰੂਆਤ ਦੇ ਵਿੱਚ ਵੀ ਟੈਂਪਰੇਚਰ ਉੱਚਾ ਜਾਣਾ, ਜਦੋਂ ਫਸਲ ਨੇ ਗੋਭ 'ਚ ਜਾਣਾ ਉਦੋਂ ਕੋਰਾ ਪੈਣਾ ਜਾਂ ਨਿਸਾਰੇ ਟਾਈਮ ਕੋਰਾ ਪੈਣਾ, ਅਤੇ ਪਕਾ ਟਾਈਮ ਕਈ ਵਾਰ ਟੈਂਪਰੇਚਰ ਉੱਚਾ ਹੋਣ ਦੇ ਹਾਲਾਤ ਬਣਨੇ, ਉਹਨੂੰ ਦੇਖਦੇ ਹੋਏ ਆਪਾਂ ਸੰਤੁਲਿਤ ਖੁਰਾਕੀ ਪ੍ਰਬੰਧ ਕਿਵੇਂ ਕਰਨੇ, ਉਹਦੇ ਬਾਰੇ ਆਪਾਂ ਗੱਲਬਾਤ ਕਰਨੀ ਹੈ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਹੋ ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਦੇਖੋ ਕਿਸਾਨ ਵੀਰੋ, ਝੋਨੇ ਦੇ ਬਾਰੇ ਵੀ ਮੈਂ ਤੁਹਾਨੂੰ ਵਾਰ-ਵਾਰ ਜਿਹੜੀਆਂ ਬੇਨਤੀਆਂ ਕੀਤੀਆਂ, ਮੇਰੀ ਕੋਸ਼ਿਸ਼ ਹੁੰਦੀ ਕਿ ਆਪਾਂ ਘੱਟ ਖਰਚੇ 'ਚ ਕਿਵੇਂ ਚੰਗਾ ਝਾੜ ਲਈਏ। ਕਈ ਕਿਸਾਨ ਵੀਰ ਆ ਜਿਹੜੇ ਉਹ ਜ਼ਿਆਦਾ ਖਰਚਾ ਨਹੀਂ ਕਰਦੇ, ਉਹ ਕਹਿੰਦੇ ਕਿ ਮੌਸਮ ਦੇ ਅਨੁਸਾਰ ਜਿੰਨਾ ਕੁ ਝਾੜ ਆ ਗਿਆ ਠੀਕ ਹੈ, ਕਿਉਂਕਿ ਜ਼ਿਆਦਾਤਰ ਕਿਸਾਨ ਵੀਰਾਂ ਦਾ, ਕਈ ਕਿਸਾਨ ਵੀਰਾਂ ਦਾ ਕਹਿਣਾ ਹੁੰਦਾ ਕਿ ਮੌਸਮੀ ਹਾਲਾਤਾਂ 'ਤੇ ਨਿਰਭਰ ਆ ਝਾੜ। ਤਾਂ ਉਹ ਬੜੀ ਖੁਸ਼ੀ ਦੇ ਨਾਲ ਆਪਾਂ ਉਹਦੇ ਵਿੱਚ ਜੇ ਘੱਟ ਖਾਦਾਂ ਪਾਉਣੀਆਂ ਜਾਂ ਸਪਰੇਅ ਨਹੀਂ ਕਰਨੀ ਚਾਹੁੰਦੇ ਤਾਂ ਉਹ ਬਹੁਤ ਵਧੀਆ ਗੱਲ ਆ, ਤੁਸੀਂ ਘੱਟ ਖਰਚੇ ਨਾਲ ਫਸਲ ਪਾ ਲਓ, ਕਿਉਂਕਿ ਆਪਾਂ ਨੂੰ ਝਾੜ ਦੀ ਬਾਹਲੇ ਦੀ ਇੱਛਾ ਹੈ ਨਹੀਂ ਗੀ। ਜਿੱਥੇ ਆਪਾਂ ਕੋਸ਼ਿਸ਼ ਕਰਨੀ ਚਾਹੁੰਦੇ, ਇੱਕ ਵਾਰੀ ਆਪਣੇ ਮਨ 'ਚ ਹੁੰਦੀ ਨਾ ਚਾਹਨਾ ਕਿ ਆਪਾਂ ਸਖਤ ਮਿਹਨਤ ਕਰੀਏ ਆਪਦੇ ਵੱਲੋਂ, ਜੇ ਚੰਗਾ ਝਾੜ ਮਿਲਦਾ ਘੱਟ ਖਰਚ ਦੇ ਵਿੱਚ। ਨਾਲ ਨਾਲ ਇਹ ਨਹੀਂ ਕਿ ਮੈਂ ਤੁਹਾਨੂੰ ਕਹੂੰਗਾ ਕਿ ਤੁਸੀਂ ਆਹ ਮਸਾਲਾ ਪਾ ਦਿਓ, ਆਹ ਮਿਕਸਚਰ ਪਾ ਦਿਓ, ਆਹ ਚੂਰਨ ਪਾ ਦਿਓ, ਉਹ ਨਹੀਂ, ਕੋਈ ਪ੍ਰੋਡਕਟ ਨਹੀਂ। ਘੱਟ ਖਰਚੇ ਦੇ ਵਿੱਚ ਜ਼ਰੂਰਤ ਅਨੁਸਾਰ ਤੱਤ ਦੇ ਕੇ, ਖਾਸ ਤੌਰ 'ਤੇ ਮੈਂ ਸਪਰੇਅ ਦੱਸਦਾ ਹੁੰਦਾ, ਝੋਨੇ ਬਾਰੇ ਵੀ ਮੈਂ ਬੇਨਤੀਆਂ ਕਰਦਾ ਰਿਹਾ ਪਿਛਲੇ ਚਾਰ ਪੰਜ ਸਾਲ ਤੋਂ ਜਿਹੜੇ ਕਿਸਾਨ ਵੀਰ ਵਰਤ ਰਹੇ ਆ ਸਪਰੇਅ ਤੱਤਾਂ ਵਾਲੀ, ਦੋ ਤੋਂ ਤਿੰਨ ਸਪਰੇਆਂ ਕੀਤੀਆਂ, ਗੋਭ ਟਾਈਮ ਐਨ ਪੀ ਕੇ ਜ਼ਰੂਰਤ ਅਨੁਸਾਰ ਉੱਲੀ ਨਾਸ਼ਕ ਅਤੇ ਰਿਪੀਟ ਕੀਤਾ ਮਿਲਕ ਸਟੇਜ 'ਤੇ ਜਾ ਕੇ ਐਨ ਪੀ ਕੇ। ਝਾੜ ਵਧੀਆ ਰਿਹਾ। ਇਸ ਵਾਰ ਕਈ ਕਿਸਾਨ ਵੀਰਾਂ ਦਾ, ਕਾਫੀ ਕਿਸਾਨ ਵੀਰਾਂ ਦਾ ਝਾੜ ਘੱਟ ਰਿਹਾ, ਮੌਸਮੀ ਪ੍ਰਭਾਵ ਅਤੇ ਉਵੇਂ ਹੀ ਅਗਾਂਹ ਹੁਣ ਦੇਖੋ ਮੌਸਮ ਦੇ ਵਿੱਚ ਬਦਲਾਅ ਜਿਹੜੇ ਉੱਚ ਤਾਪਮਾਨ, ਲੋ ਤਾਪਮਾਨ, ਕੋਹਰਾ ਪੈਣਾ, ਉਹ ਆਪਣੇ ਕੰਟਰੋਲ 'ਚ ਨਹੀਂ ਹੈ, ਪਰ ਆਪਣੇ ਕੰਟਰੋਲ 'ਚ ਹੈ ਘੱਟ ਖਰਚੇ 'ਚ ਸੁਚੱਜਾ ਪ੍ਰਬੰਧ, ਜਿਹਨੂੰ ਕਹਿੰਦੇ ਨੇ ਆਪਾਂ ਸੁਚੱਜਾ ਪ੍ਰਬੰਧ, ਸੀਮਤ। ਕਈ ਵਾਰ ਛੋਟੇ ਪਰਿਵਾਰਾਂ ਦੇ ਵਿੱਚ ਜਿਹੜੇ ਸਿਆਣੇ ਆਦਮੀ ਹੁੰਦੇ ਉਹ ਘੱਟ ਖਰਚ ਦੇ ਵਿੱਚ ਹੀ ਆਪਦਾ ਪਰਿਵਾਰ ਵਧੀਆ ਚਲਾ ਲੈਂਦੇ ਆ, ਅਤੇ ਕਈ ਵਾਰ ਕੋਈ ਵਿਰਲਾ ਟਾਵਾਂ ਹੁੰਦਾ, ਕੋਈ ਮੂਰਖ ਜਿਹਦੇ ਕੋਲ ਜ਼ਿਆਦਾ ਵੀ ਹੋਵੇ ਨਾ, ਅਤੇ ਉਹ ਫਿਰ ਵੀ ਉਹ ਤੋਂ ਜਿਹੜਾ ਕੰਮ ਸਿਸਟਮ ਲੋਟ ਨਹੀਂ ਆਉਂਦਾ। ਸੋ ਮੇਰੀਆਂ ਬੇਨਤੀਆਂ ਨੇ, ਇਹਦੇ ਵਿੱਚ ਗੌਰ ਕਰਨਾ ਨਾ ਕਰਨਾ ਤੁਹਾਡੀ ਮਰਜ਼ੀ, ਮੈਂ ਆਪਦੀ ਕੋਸ਼ਿਸ਼ ਜਾਰੀ ਰੱਖਣੀ ਹੈ। ਪੰਜਾਂ ਕਿਸਾਨਾਂ ਦਾ ਫਾਇਦਾ ਹੋਵੇ, ਦਸਾਂ ਦਾ ਹੋਵੇ, ਪੰਦਰਾਂ ਦਾ ਹੋਵੇ। ਥੱਲੇ ਕਮੈਂਟ ਕਰਕੇ ਆਪਦੇ ਸੁਝਾਅ, ਕਈ ਕਿਸਾਨ ਵੀਰਾਂ ਨੇ ਦੱਸਿਆ ਕਿ ਸਾਡਾ ਝੋਨਾ ਬਹੁਤ ਵਧੀਆ ਰਿਹਾ, ਘੱਟ ਖਰਚੇ 'ਚ ਸਪਰੇਆਂ ਕੀਤੀਆਂ ਤੱਤਾਂ ਵਾਲੀਆਂ, ਐਨ ਪੀ ਕੇ ਵਗੈਰਾ ਕੀਤੀ, ਖਾਦ ਪ੍ਰਬੰਧ ਕੀਤਾ। ਉਹ ਚੀਜ਼ ਦੇਖ ਕੇ ਮਨ ਨੂੰ ਖੁਸ਼ੀ ਹੁੰਦੀ ਅਤੇ ਹੋਰ ਹੌਸਲਾ ਮਿਲਦਾ।
ਸੋ ਗੱਲ ਕਰੀਏ ਕਣਕ ਦੇ ਵਿੱਚ ਬਿਜਾਈ ਟਾਈਮ, ਖਾਸ ਤੌਰ 'ਤੇ ਜਿਵੇਂ ਆਪਾਂ ਪੀ ਬੀ ਡਬਲਿਊ ਅੱਠ ਸੌ ਛੱਬੀ ਜਾਂ ਡੀ ਬੀ ਡਬਲਿਊ ਤਿੰਨ ਸੌ ਸਤਾਈ, ਇੱਕ ਸੌ ਸਤਾਸੀ, ਤਿੰਨ ਸੌ ਤਿੰਨ, ਦੋ ਸੌ ਬਾਈ, ਤੀਹ ਛਿਆਸੀ, ਕੋਈ ਵੀ ਕਿਸਮ ਹੈਗੀ ਆ, ਜੇ ਤੁਸੀਂ ਮਿੱਟੀ ਪਰਖ ਕਰਾਈ ਆ ਤਾਂ ਆਪਣਾ ਗੱਲ ਹੀ ਖਤਮ ਕਿ ਤੁਸੀਂ ਉਹਦੇ ਆਧਾਰ 'ਤੇ ਖਾਦਾਂ ਪਾ ਦਿਓ। ਜੇ ਨਹੀਂ ਕਰਾਈ ਤਾਂ ਦਰਮਿਆਨੀਆਂ ਜ਼ਮੀਨਾਂ ਵਾਸਤੇ ਪਚਵੰਜਾ ਤੋਂ ਪੈਂਹਠ ਕਿਲੋ ਡੀ ਏ ਪੀ ਤੁਸੀਂ ਡਰਿੱਲ ਕਰ ਦਿਓ, ਵੀਹ ਕਿਲੋ ਨਾਲ ਪੋਟਾਸ਼ ਡਰਿੱਲ ਕਰ ਦਿਓ, ਵੀਹ ਪਰ ਸੱਠ ਪਰਸੈਂਟ ਵਾਲੀ ਮਿਊਰੇਟ ਆਫ ਪੋਟਾਸ਼। ਜੇ ਤੁਸੀਂ ਡੀ ਏ ਪੀ ਹੈ ਨਹੀਂ, ਤਿੰਨ ਗੱਟੇ ਸੁਪਰ ਦੇ ਇੱਕ ਸੌ ਪਚਵੰਜਾ ਕਿਲੋ ਸੁਪਰ ਡਰਿੱਲ ਕਰ ਦਿਓ, ਦੋ ਗੱਟੇ ਡਰਿੱਲ ਕਰ ਦਿਓ ਜੇ ਦੋ ਗੱਟੇ ਡਰਿੱਲ ਹੁੰਦੇ ਆ ਤਾਂ, ਅਤੇ ਅੱਧ ਇੱਕ ਗੱਟਾ ਮੂਹਰੇ ਛਿੱਟਾ ਦੇ ਦਿਓ, ਨਾਲ ਉਹਦੇ ਵੀਹ ਕਿਲੋ ਯੂਰੀਏ ਦੇ ਛਿੱਟਾ ਦੇ ਦਿਓ। ਅਤੇ ਜੇ ਤੁਹਾਡੇ ਕੋਲ ਬਾਰਾਂ ਬੱਤੀ ਸੋਲਾਂ, ਡੇਢ ਗੱਟਾ ਉਹਦਾ ਡਰਿੱਲ ਕਰ ਦਿਓ, ਫਿਰ ਪੋਟਾਸ਼ ਵੀ ਵੱਖਰੀ ਪਾਉਣ ਦੀ ਲੋੜ ਨਹੀਂ ਤੁਹਾਨੂੰ, ਐਨ ਪੀ ਕੇ ਤਿੰਨੇ ਮਿਲ ਗਏ। ਜੇ ਵੀਹ ਵੀਹ ਜ਼ੀਰੋ ਤੇਰ੍ਹਾਂ, ਫਿਰ ਤੁਸੀਂ ਢਾਈ ਗੱਟੇ ਉਹਦੇ, ਦੋ ਗੱਟੇ ਡਰਿੱਲ ਕਰੋ, ਬਾਕੀ ਤੁਸੀਂ ਨਾਲ ਜਿਹੜਾ ਹੈਗਾ ਛਿੱਟਾ ਦੇ ਸਕਦੇ। ਜੇ ਸਾਰੇ ਦੇ ਸਾਰੇ ਡਰਿੱਲ ਹੁੰਦੇ ਉਹ ਤੁਸੀਂ ਡਰਿੱਲ ਕਰ ਸਕਦੇ ਆ। ਜਿੰਨਾ ਛਿੱਟਾ ਹੁੰਦਾ ਮੂਹਰੇ ਦਿਓ, ਬਿਜਾਈ ਦੇ ਮੂਹਰੇ ਛਿੱਟਾ ਦੇ ਦਿਓ। ਅਤੇ ਜਿੱਥੇ ਜਿੰਕ ਦੀ ਘਾਟ ਹੈ, ਜਿੰਕ ਜੇ ਝੋਨੇ ਨੂੰ ਪਾਈ ਹੋਈ ਹੈ, ਜਿਵੇਂ ਪੱਚੀ ਕਿੱਲੋ ਇੱਕੀ ਪਰਸੈਂਟ ਪਾਈ ਹੈ ਜਾਂ ਸੋਲਾਂ ਕਿੱਲੋ ਤੇਤੀ ਪਰਸੈਂਟ ਵਾਲੀ ਪਾਈ ਆ, ਫਿਰ ਜ਼ਰੂਰਤ ਨਹੀਂ, ਫਿਰ ਤੁਹਾਡੀ ਘਾਟ ਨਹੀਂ ਆਊ। ਪਰ ਆਪਾਂ ਜਿਹੜੀ ਪੰਜ ਪੰਜ ਸੱਤ ਸੱਤ ਕਿੱਲੋ ਪਾਉਣੇ ਜਿੰਕ ਜਾਂ ਦਸ ਕਿੱਲੋ ਤੱਕ, ਉਹ ਉਸੇ ਫਸਲ ਦੇ ਵਿੱਚ ਹੀ ਵਰਤ ਲਈ ਜਾਂਦੀ, ਕਿਉਂਕਿ ਕਣਕ ਝੋਨਾ ਫਸਲੀ ਚੱਕਰ ਹੈ, ਜਿੰਕ ਦੀ ਘਾਟ ਬਹੁਤ ਜ਼ਿਆਦਾ ਆਉਂਦੀ ਹੈ, ਇਸ ਵਾਰ ਵੀ ਆਊਗੀ। ਤਾਂ ਜਿੰਕ ਵਾਲੀਆਂ ਮੈਂ ਤੁਹਾਨੂੰ ਸਪਰੇਅ ਦੱਸਦਾ ਹੁੰਦਾ, ਦੋ ਤੋਂ ਤਿੰਨ ਸਪਰੇਆਂ ਤੁਸੀਂ ਕਰ ਸਕਦੇ, ਮੈਂਗਨੀਜ਼, ਜਿੰਕ, ਕਲੀ ਦਾ ਪਾਣੀ, ਯੂਰੀਆ। ਉਹਦੇ ਬਾਰੇ ਵੱਖਰੀ ਡਿਟੇਲ 'ਚ ਵੀਡੀਓ ਪਾ ਦਿਆਂਗੇ। ਪਹਿਲੀ ਸਪਰੇਅ ਜਿਹੜੀ ਕੋਰ 'ਤੇ ਆਪਾਂ ਕਰਨੀ, ਉਹ ਮੈਂਗਨੀਜ਼ ਵਾਲੀ ਕਰਨੀ, ਉਹ 'ਚ ਕਿੱਲੋ ਕੁ ਆਪਾਂ ਯੂਰੀਆ ਪਾਉਂਦੇ ਹੁੰਦੇ, ਉਹਦੇ ਰਿਜ਼ਲਟ ਬਹੁਤ ਸੋਹਣੇ ਮਿਲਦੇ ਆ। ਬਾਕੀ ਆਪਦੀ ਮਰਜ਼ੀ ਨਾਲ ਤੁਸੀਂ ਖੁਸ਼ੀ ਨਾਲ ਕਰ ਸਕਦੇ। ਮੇਰੀ ਬੇਨਤੀ ਹੁੰਦੀ ਕਿ ਜਿਹੜਾ ਮੈਂ ਫਾਰਮੂਲਾ ਦੱਸਦਾ ਬਿਲਕੁਲ ਉਵੇਂ ਕਰੋਗੇ, ਤੁਹਾਡਾ ਨੁਕਸਾਨ ਨਹੀਂ ਹੋਊ, ਫਾਇਦਾ ਹੋਊਗਾ। ਉਦੋਂ ਬਾਅਦ ਫਿਰ ਤੁਸੀਂ ਜਿਹੜਾ ਹੈਗਾ ਸਲਫਰ ਦੇਖੋ, ਤੁਹਾਡੀ ਜ਼ਮੀਨ 'ਚ ਘਾਟ ਹੈ ਜਾਂ ਨਹੀਂ ਹੈ। ਸਲਫਰ ਦੀ ਬਹੁਤ ਜ਼ਿਆਦਾ ਘਾਟ ਆਉਂਦੀ ਹੈ, ਫਸਲ ਪੀਲਾਪਣ ਨਹੀਂ ਛੱਡਦੀ। ਜਦੋਂ ਆਪਣੇ ਰੁਕ ਰੁਕ ਕੇ ਮੀਂਹ ਪੈਂਦੇ ਆ, ਜ਼ਮੀਨ ਜਿਹੜੀ ਹੈਗੀ ਹੈ ਪੂਰੀ ਸੈਚੂਰੇਟ ਹੋ ਜਾਂਦੀ ਹੈ ਅਤੇ ਜ਼ਮੀਨ ਜਿਹੜੀ ਫਸਲ ਆ ਪੀਲੇ ਹੋ ਜਾਂਦੀ ਹੈ। ਸਲਫਰ ਆ ਜਿਹੜੀ ਤੁਸੀਂ ਜੇ ਸੁਪਰ ਪਾਈ ਹੈ, ਸਿੰਗਲ ਸੁਪਰ ਫੋਸਫੇਟ ਤਿੰਨ ਗੱਟੇ ਪਾਏ, ਸਲਫਰ ਪਾਉਣ ਦੀ ਲੋੜ ਨਹੀਂ, ਵਰਨਾ ਅਠਾਰਾਂ ਕਿਲੋ ਬੈਂਟੋਨਾਈਟ ਬਿਜਾਈ ਸਮੇਂ ਤੁਸੀਂ ਪਾਓ। ਜੇ ਬਿਜਾਈ ਸਮੇਂ ਨਹੀਂ ਪਾਈ ਤਾਂ ਪਹਿਲੇ ਪਾਣੀ 'ਤੇ ਯੂਰੀਆ ਅਤੇ ਸਲਫਰ ਲਾ ਕੇ ਪਹਿਲੇ ਪਾਣੀ ਤੋਂ ਪਹਿਲਾਂ ਪਾ ਦਿਓ, ਜਿਹੜੀ ਆਪਾਂ ਕਿਸ਼ਤ ਪੂਰੀ ਪਾਉਣੀ, ਗੱਟਾ ਯੂਰੀਏ ਦੇ ਨਾਲ ਬੈਂਟੋਨਾਈਟ ਸਲਫਰ, ਤੁਹਾਨੂੰ ਸ਼ਾਨਦਾਰ ਨਤੀਜੇ ਮਿਲਣਗੇ। ਜੇ ਕੰਬੀਨੇਸ਼ਨ ਦੇ ਵਿੱਚ ਪਾਉਂਗੇ ਤਾਂ ਦੁੱਗਣਾ ਰਿਜ਼ਲਟ ਮਿਲੂਗਾ। ਸਲਫਰ ਬਾਰੇ ਮੈਂ ਪਹਿਲਾਂ ਵੀਡੀਓ ਪਾਈ ਹੋਈ ਕਿ ਇਹਦਾ ਕੰਮ ਕੀ ਆ, ਉੱਥੋਂ ਤੁਸੀਂ ਸਮਝ ਗਏ ਹੋਵੋਗੇ ਕਿਉਂ ਰਿਜ਼ਲਟ ਮਿਲੂਗਾ। ਸਲਫਰ ਦੀ ਘਾਟ ਨਹੀਂ ਆਉਣ ਦੇਣੀ, ਜਿੰਕ ਦੀ ਘਾਟ ਨਹੀਂ ਆਉਣ ਦੇਣੀ, ਮੈਂਗਨੀਜ਼ ਦੀ ਘਾਟ ਨਹੀਂ ਆਉਣ ਦੇਣੀ, nitrogen, phosphorus, ਪੋਟਾਸ਼ ਦਿੱਤੇ ਹੋਏ ਆ ਅਤੇ ਦੋ ਤੋਂ ਤਿੰਨ ਸਪਰੇਆਂ ਮੈਂਗਨੀਜ਼, ਜਿੰਕ, ਕਲੀ ਦਾ ਪਾਣੀ, ਯੂਰੀਆ, ਗੋਭ ਟਾਈਮ ਆਪਾਂ ਜਿਹੜੀ ਹੈਗੀ ਐਨ ਪੀ ਕੇ ਕਰਨੀ ਆ। ਅਤੇ ਸਮੇਂ-ਸਮੇਂ 'ਤੇ ਜੋ ਜੋ ਸਮੱਸਿਆ ਜੇ ਕੋਈ ਆਉਂਦੀ ਹੈ ਤਾਂ ਨਾਲ ਦੀ ਨਾਲ ਆਪਾਂ ਜਾਣਕਾਰੀ ਸਾਂਝੀ ਕਰਦੇ ਰਹਿੰਦੇ ਹਾਂ। ਕੋਸ਼ਿਸ਼ ਆਪਣੀ ਇਹ ਰਹਿੰਦੀ ਹੈ ਕਿ ਆਪਾਂ ਸੀਮਤ ਕਿਸਾਨ ਦਾ ਖਰਚਾ ਹੋਵੇ ਅਤੇ ਉਹਨੂੰ ਦੂਜਿਆਂ ਦੇ ਬਰਾਬਰ ਜਾਂ ਉਸ ਤੋਂ ਚੰਗਾ ਝਾੜ ਮਿਲੇ, ਘਟਦਾ ਨਹੀਂ ਗਾ। ਪਰਮਾਤਮਾ ਮਿਹਰ ਕਰਨ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।